ਬੇੜਾ ਤੁਹਾਨੂੰ ਮਿਲ ਜੂ ਜਲਦੀ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਬਹੁਤ ਧੰਨਵਾਦ ਸਰ, thank you.
ਨਹੀਂ ਨਹੀਂ, ਇਦਾਂ ਨਹੀਂ ਕਰਨਾ, ਨਾ ਨਾ ਨਾ,
ਬਹੁਤ ਬਹੁਤ ਧੰਨਵਾਦ ਸਰ। ਕੋਈ
ਇਦਾਂ ਨਹੀਂ ਸਰ, ਇਦਾਂ ਨਹੀਂ, ਜਜ਼ਬਾਤੀ ਨਹੀਂ ਹੋਣਾ, ਜਜ਼ਬਾਤੀ ਨਹੀਂ ਹੋਣਾ, ਨਾ ਨਾ
ਨਹੀਂ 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 ਸਰ, ਮੈਂ ਕਿ ਨਹੀਂ, ਮੈਂ ਤੁਹਾਨੂੰ ਵੇਖ ਕੇ ਬੜਾ ਖੁਸ਼ ਹੋਇਆ ਸਰ।
ਨਾ ਨਾ, ਕੋਈ ਗੱਲ ਨਹੀਂ।
ਆਹੋ, ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਤੁਰ ਕੇ ਆਇਆ ਉਹਦੇ ਪਿੱਛੇ ਬੇੜੇ ਇੱਥੋਂ ਤੱਕ।
ਓਹੋ, ਨਾ ਨਾ, ਕੋਈ ਗੱਲ ਨਹੀਂ।
ਆਹੋ, ਤੇ ਮੈਂ ਵੀ ਸਾਹਿਬ ਨੂੰ ਜ਼ਰੂਰ ਮਿਲਣਾ ਇੱਕ ਵਾਰ।
ਮੈਂ ਕਿਹਾ ਮੈਂ ਆ ਗਿਆ, ਤੁਹਾਡਾ ਪੁੱਤਰ ਆ, ਮੈਂ ਘਬਰਾਉਂਦੇ ਕਿਉਂ ਜੇ?
ਮੈਂ ਨਾ ਤਾਬੇਦਾਰ ਹਾਂ ਸੀ। ਮਿਹਰਬਾਨੀ।
ਮੇਰੇ ਹੁੰਦਿਆਂ ਦਿਲ ਨਾ ਛੱਡੋ, ਹਰ ਤਰ੍ਹਾਂ ਤੁਹਾਡੇ ਨਾਲ ਆ।
ਨਹੀਂ ਸਰ, ਕੋਈ ਗੱਲ, ਮਿਹਰਬਾਨੀ।
ਹਾਂ, ਇਹ ਜਿੱਦਾਂ ਦਾ ਕਹਿੰਦੇ ਨੇ, ਇਹਨਾਂ ਨੂੰ ਵਧੀਆ ਬੇੜਾ ਬਣਾ ਦਿਓ, ਪੈਸੇ ਮੈਂ ਤੁਹਾਨੂੰ ਦਊਂਗਾ। ਪਰ ਤੁਹਾਨੂੰ ਬੇਨਤੀ ਹੈ ਵੀ ਇਹਨਾਂ ਨੂੰ ਬਣਾ ਕੇ ਛੇਤੀ ਦਿਓ, ਵਿਚਾਰਿਆਂ ਨੇ ਆਪਣੀ ਕਣਕ ਕੁਣਕ ਦੀ ਟਰੈਕਟਰ ਟਰੂਟਰ ਲੰਘਾਉਣੇ ਆ। ਠੀਕ ਹੈ ਕਿ ਨਹੀਂ ਗੱਲ?
ਕੁ ਝੋਨਾ ਝਾਨਾ ਕੋ ਬਚਿਆ ਥੋੜਾ ਬਹੁਤਾ।
ਤੇ ਆਪਾਂ ਬੇੜਾ ਮੈਂ ਤੁਹਾਨੂੰ ਪੈਸੇ ਦਊਂਗਾ ਕੱਲ। ਕੱਲ ਮੈਂ ਸ਼ਾਇਦ ਸ਼ਾਮ ਨੂੰ ਮੈਂ ਆਉਣਾ, ਕੱਲ ਮੈਂ ਤੁਹਾਨੂੰ ਮਤਲਬ ਜਿਹੜਾ ਲੱਖ ਰੁਪਈਆ ਦੇ ਦੂੰਗਾ। ਬਾਕੀ ਜਿੰਨੇ ਤੁਸੀਂ ਕਹੋਗੇ ਮੈਂ ਤੁਹਾਨੂੰ ਪੈਸੇ ਦੇ ਦੂੰ, ਕੋਈ ਗੱਲ ਨਹੀਂ। ਪਰ ਕੋਈ ਗੱਲ ਨਹੀਂ, ਕੱਲ ਤੁਹਾਨੂੰ ਲੱਖ ਰੁਪਈਆ ਮਿਲ ਜੂ। ਠੀਕ ਹੈ? ਇਹ ਬੱਬੂ ਆਊਗਾ ਸਰਪੰਚ, ਤੇ ਜਿਹੜਾ ਸਾਈਜ਼ ਕਹਿੰਦੇ ਆ, ਇੱਕ ਛੋਟੀ ਬੇੜੀ ਬਣਾਉਣੀ ਆ ਤੇ ਇੱਕ ਬੇੜਾ ਬਣਾਉਣਾ ਆ। ਨਹੀਂ ਨਹੀਂ, ਜਿਹੜੇ ਬਾਲ ਵਧੇ ਦਾ ਬੱਲਾਂ ਵਾਲੇ
ਬੱਲਾਂ ਵਾਲੇ ਪਤਾ ਜਾਂਦਾ ਵਾ।
ਆ, ਉਹਦੇ ਨਾਲ ਦਾ ਸਾਈਜ਼ ਤਾਂ ਕੋਈ ਵੀ ਨਹੀਂ ਹੈਗਾ ਇੱਥੇ ਸਰਪੰਚ। ਸਭ ਤੋਂ ਵੱਡਾ ਸਾਈਜ਼ ਸਾਡੇ ਕੋਲ ਇਹੋ ਹੀ ਹੋਊਗਾ। ਹਾਂ, ਆਹੋ, ਜਿੱਦਾਂ ਦਾ ਇਹ ਕਹਿੰਦੇ ਨਾ ਬੱਲਾਂ ਵਾਲੇ, ਉਦਾਂ ਦਾ ਬਣਾ ਦੇ ਯਾਰ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਹੂੰ, ਆਹੋ, ਤੇ ਇਹ ਆ ਜਾਣਗੇ ਤੇਰੇ ਕੋਲ ਤੇ ਦੱਸ ਦਿਓ ਕੱਲ। ਕੱਲ ਮੈਂ ਤੁਹਾਨੂੰ ਪੈਸੇ ਭੇਜੂਗਾ, ਠੀਕ ਹੈ? ਹਾਂ, ਕਦ? ਆਹੋ, ਕੋਈ ਨਹੀਂ, ਕੱਲ ਖੋਲੋ ਤੁਸੀਂ ਵਰਕਸ਼ਾਪ, ਕੋਈ ਨਹੀਂ, ਕੱਲ ਕਦੋਂ ਸ਼ੁਰੂ ਕਰੋ ਰੱਬ ਦਾ ਨਾਮ ਲੈ ਕੇ। ਹਾਂ, ਠੀਕ ਠੀਕ।
ਗੇਅਰ ਵੀ ਰੱਖੀ ਤੂੰ ਪਾ ਕੇ ਨਾਲ।
ਕੋਈ ਨਹੀਂ, ਕੋਈ ਨਹੀਂ।
ਲੱਗਦੀ ਲੱਗਦੀ, ਕੋਈ ਨਹੀਂ, ਕੋਈ ਨੀ।
ਸਹੀ ਅਸੀਂ ਜਾਣਦੇ ਸੀ ਅਸੀਂ।
ਆਹ ਓਏ ਸਟਾਰਟ ਹੋਰ ਪਿੰਡਾ ਓਏ। ਹਾਂ, ਚੱਲ ਵੀ।
ਗੇਅਰ ਕੱਢ ਦੇ, ਗੇਅਰ ਕੱਢ ਦੇ। ਚੱਲ ਜਾਓ ਦੋ ਜਣੇ ਜਾਓ।
ਉਹ ਭਰਾ ਉਹਦਾ ਨੀ ਟਿਊਬ ਦਾ ਟੁੱਟਾ ਆ।
ਚਲੋ।
ਰੋਜ਼ਾ ਖੋਲ ਦਿੰਨੇ ਆ।
ਬਸ।
ਇਹ ਜਿੱਦਣ ਹੱਲਾ ਨਹੀਂ ਲਾਡੀ ਆਪਾਂ।
ਨੱਪਦੇ ਨੱਪਦੇ, ਹੁਣ ਨਾ ਨੱਪੀ ਬ੍ਰੇਕ। ਚਲੋ ਆਜੋ ਆਜੋ ਆਜੋ, ਚੱਲੀਏ।
ਚਲ।
ਆਜੋ ਆਜੋ ਆਜੋ, ਟਾਈਮ ਬੜਾ ਹੋ ਗਿਆ, ਭੱਜੋ ਭੱਜੋ ਭੱਜੋ।
ਇਹ ਇਦਾਂ ਜਾਊਗਾ।
ਹਾਂਜੀ, ਇਹ।
ਅਜੇ ਮਹੀਨਾ ਕਿਸੇ ਦਾ ਫੋਨ ਨਹੀਂ ਲੱਗਣਾ ਯਾਰ।
ਕੀ ਗੱਲ, ਰੀਚਾਰਜ ਦੀ ਦੁਕਾਨਾਂ ਰੁੜ ਗਈਆਂ?
ਰੀਚਾਰਜ ਮਹਿੰਗੇ ਹੋ ਗਏ ਆ।
ਦਿਹਾੜੀ ਨੱਪਾ ਨਹੀਂ ਰਹਿ ਗਿਆ।
ਆਓ ਕੀ
ਹੂੰ।
ਆਵਾਂ ਦੇ ਖੜਾ ਹੋ ਗਿਆ ਇਹ ਬੇੜਾ, ਮੈਂ ਖੜਾ ਨਹੀਂ, ਬਹੁਤ ਤੇਜ਼ ਜਾਣ ਡਿਆ, ਵੇਖਣ ਨੂੰ ਲੱਗਣ ਡਿਆ। ਪਾਣੀ ਵੇਖੋ ਜਾਂਦਾ ਭੱਜਾ।
ਆ ਕਮਾਦ ਹੀ ਸਾਰਾ।
ਸਾਰਾ ਗੰਨਾ ਨੱਪਿਆ ਗਿਆ ਜੀ।
ਹਾਂ, ਕਿੰਨਾ ਕਿੱਲੇ ਇੱਥੋਂ ਨੱਪਿਆ ਗਿਆ?
ਇਹ ਹੋਊਗਾ ਮੇਰੇ ਖਿਆਲ ਚ
ਹਾਂ,
200-250 ਕਿੱਲਾ ਜਿਹੜਾ ਬਿਲਕੁਲ ਇੰਨੇ ਐਸੇ ਜਗ੍ਹਾ 'ਚ ਬਰਬਾਦ ਹੋ ਗਿਆ ਜਿਹਦੀ ਕੱਖ ਨਹੀਂ ਹੈਗਾ।
ਅੱਛਾ।
ਜਾਣਾ ਪੈਲੀ ਸੀ।
ਪਹਿਲੀ ਚ ਨਹੀਂ ਜਾਣਾ?
ਹਾਂ।
ਪਹਿਲੀ ਕਿੰਨੀ ਸੀ?
ਪੈਲੀ 6-7 ਕਿੱਲੇ ਆ ਸਰ।
ਸਾਰੀ ਉਦੋਂ ਗਈ, ਰੇਤ ਪੈ ਗਈ।
ਹਾਂ ਸਰ, ਮਾੜੀ ਮੋਟੀ ਫਸਲ ਹੈ, ਸਾਰੀ ਬਰਬਾਦ ਹੋ ਗਈ ਸਰ।
ਓਹੋ।
ਅੱਗੇ ਪੈਲੀ ਇਹਨਾਂ ਸਰ।
ਬਾਕੀ ਸਾਡੀ ਮਦਦ ਕਰਿਓ, ਅਸੀਂ ਬਹੁਤ ਗਰੀਬ ਬੰਦੇ ਹਾਂ।
ਬਿਲਕੁਲ ਜ਼ੀਰੋ ਲਾਈਨ ਦੇ ਲੱਗੇ।
ਦੇਖੋ, ਮੈਂ ਤੁਸੀਂ ਦਿਲ ਨਹੀਂ ਛੱਡਣਾ।
ਪਿੱਛੇ ਪੈਲੀ ਹੈ ਨਹੀਂ।
ਮੈਂ ਵੇਖੋ ਆਇਆ ਐਡੀ ਦੂਰ।
ਹਾਂਜੀ, ਬਹੁਤ ਮਿਹਰਬਾਨੀ।
ਇਹਨਾਂ ਨੇ ਮੈਨੂੰ ਆਉਂਦੇ ਭਰਾਵਾਂ ਨੇ ਕਿਹਾ ਬੇੜਾ ਲੈ ਦਿਓ।
ਹਾਂਜੀ, ਬਹੁਤ
ਤੇ ਮੈਂ ਕਿਹਾ ਬੇੜਾ ਤੁਹਾਨੂੰ ਮਿਲ ਜੂਗਾ, ਕੋਈ ਨਹੀਂ, ਤੁਹਾਨੂੰ ਵੀ ਕੋਈ ਮਦਦ ਦੀ ਲੋੜ ਹੋਊਗੀ।
ਮਿਹਰਬਾਨੀ ਸਰ।
ਹਾਜ਼ਰ ਹਾਂ ਸਰ।
ਬਹੁਤ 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 ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਦਿਲ ਨਹੀਂ ਛੱਡਦੇ ਸਰ।
ਪਰ ਆਪਾਂ ਸਿੱਖ ਆ, ਪੰਜਾਬੀ ਆ, ਦਿਲ ਨਹੀਂ ਛੱਡਣਾ। ਦਿਲ ਨਹੀਂ ਛੱਡਣਾ।
ਤੁਹਾਡੇ ਜਾਂ ਦਿਲ ਕੋਈ ਛੱਡਣਾ ਪਰ ਬਹੁਤ ਸਾਰਾ
ਨਾ, ਨਾ, ਨਾ। ਆਪਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਦੇ ਹਾਂ, ਆਪਾਂ ਕਰਾਂਗੇ। ਪਰ ਤੁਹਾਡਾ ਨੁਕਸਾਨ ਹੋ ਗਿਆ, ਟਰੈਕਟਰ ਬਰਬਾਦ ਹੋ ਗਿਆ ਯਾਰ।
ਮੈਂ ਗਰੀਬ ਆਦਮੀ ਸਭ ਬੜੀ ਮੁਸ਼ਕਲ ਨਾਲ ਬਣਾਈ ਸੰਦ।
ਨਹੀਂ ਨਹੀਂ, ਬਹੁਤ ਔਖੇ ਸੰਦ ਬਣਦੇ।
ਹਾਂਜੀ, ਤੇ ਜਿੰਨਾ ਹੋ ਸਕਿਆ ਚਲੋ ਸਾਡੀ ਮਦਦ ਕਰਿਓ।
ਕੋਈ ਗੱਲ ਨਹੀਂ, ਮੈਂ ਕਰੂੰਗਾ, ਕਰੂੰਗਾ।
ਮਿਹਰਬਾਨੀ।
ਕਰੂੰਗਾ। ਆਪਾਂ ਦੇਖਦੇ ਹਾਂ ਜੇ ਕਿਸੇ ਵਰਕਸ਼ਾਪ ਵਾਲੇ ਨਾਲ ਗੱਲ ਕਰਦੇ ਹਾਂ, ਕਿਤੇ ਇੱਕ ਥਾਂ ਤੇ ਖੜ ਕੇ ਸਾਰੇ ਟਰੈਕਟਰ ਤੁਹਾਡੇ ਠੀਕ ਕਰਵਾ ਦਈਏ।
ਠੀਕ ਹੈ। ਅੱਛਾ ਸਰ।
ਕੋਈ ਕਈ ਸਾਡੇ ਕੋਲ ਆਉਂਦੇ ਆ ਸੱਜਣ ਇਦਾਂ ਦੇ।
ਬਹੁਤ ਮਿਹਰਬਾਨੀ। ਅੱਛਾ।
ਇੱਕੋ ਥਾਂ ਤੇ ਕੋਈ ਪਤਾ ਕਰਦੇ ਆ ਜਿੱਥੋਂ ਠੀਕ ਹੋ ਜਾਣ। ਠੀਕ ਹੈ ਕਿ ਨਹੀਂ ਗੱਲ? ਆਪਾਂ ਕਰਾ ਦਾਂਗੇ।
ਮਿਹਰਬਾਨੀ।
ਠੀਕ ਹੈ ਜੀ, ਵਧੀਆ।
6 ਨਿਕਲੇ।
ਹਾਂਜੀ, ਚਾਰ ਆਪਾਂ ਲੈ ਕੇ ਪਿੱਛੇ ਆ, ਦੋ ਹੁਣ ਅੱਜ ਲੱਦਣੇ ਆ ਟਰੈਕਟਰ ਤੇ।
ਅੱਛਾ।
हमारे भी गाड़ी जो है आप लोगों की मदद से निकलवाना है।
ਇਹਨਾਂ ਦੀ ਗਾੜੀ
अभी भी अंदर
ਵਿੱਚ ਹੀ ਗਾੜੀ ਇੱਕ ਉਹ ਥੱਲੇ।
ਅੱਛਾ, ਥੱਲੇ ਹੀ? ਹਾਂ ਹਾਂ।
ਅਜੇ ਕਈ ਸੰਦ ਰਹਿ ਗਏ, ਟਰਾਲੀਆਂ ਟਰੂਲੀਆਂ ਲੱਭੀਆਂ ਨਹੀਂ ਅਜੇ।
ਹਾਂ।
ਹੱਲਾਂ ਦੇ ਜੀ ਸੁਹਾਗਾ।
ਸੁਹਾਗੇ।
ਹਾਂ।
ਤਵੀਆਂ ਉਹ ਨਹੀਂ ਅਜੇ
ਦੋ ਜੋੜੇ ਤਵਿਆਂ ਦੇ ਹੀ ਨਿਕਲੇ।
ਹੂੰ ਹੂੰ ਹੂੰ।
ਟਰੈਕਟਰ ਚਾਰੇ ਇਦਾਂ ਦੇ ਨਿਕਲੇ ਟੁੱਟ ਭੱਜ ਕਰਕੇ ਜੀ, ਮਤਲਬ ਜਿੰਨੇ ਮਤਲਬ ਆਏ ਆ, ਕੋਈ ਕਿਸੇ ਦਾ ਕੋਈ ਟੁੱਟ ਗਿਆ, ਕੋਈ ਜਿੱਥੇ ਜਿੱਥੇ ਕੋਈ ਚੀਜ਼ ਨੂੰ ਪੈਂਦਾ ਰਿਹਾ ਨਾ,
ਹੂੰ।
ਬਾਜ਼ੀਆਂ ਪੈਂਦੀ ਰਹੀ ਨਾ, ਪਲਟ ਪਲਟ ਕੇ ਪੈਂਦੇ ਰਹੇ।
ਥੱਲੇ ਮੁੰਡੇ ਜਾਂਦੇ ਰਹੇ, 30 ਫੁੱਟ ਦੇ ਚੁੱਭੀ ਮਾਰ ਕੇ ਰੱਸਾ ਪਾਉਂਦੇ ਰਹੇ ਆ।
ਹੂੰ।
ਮਤਲਬ ਅੱਡੇ ਛੜੇ ਪਤਾ ਨਹੀਂ ਕਿੱਥੇ ਪੈ ਜਾਣਾ।
ਅੱਛਾ।
ਹਾਂਜੀ।
ਬਾਕੀ ਸੋਲਰ ਦੇ ਸਟਾਰਟਰ 20-20 ਹਜ਼ਾਰ ਦੇ ਸਟਾਰਟਰ ਉਹ ਵੀ ਬਸ ਹੋ ਗਏ, ਨਹੀਂ ਆਂਦੇ ਨਹੀਂ ਬੰਨੇ।
ਉਹ ਬਸ ਖਤਮ ਹੋ ਗਿਆ।
ਬਾਕੀ ਸਭ ਅੱਗੇ ਜ਼ਮੀਨਾਂ ਸੀ ਸਾਰੇ, ਮਤਲਬ ਫਸਲਾਂ ਸੀ, ਰੇਤਾ ਹੀ ਚੜ ਗਈ ਸਭ।
ਖੜੇ ਆਂਦੇ ਬੰਨੇ।
ਸਭ ਰੇਤਾ ਹੀ ਹੋ ਗਿਆ ਤੇ 10-10 ਫੁੱਟ ਹੋ ਗਈ ਹੈ ਨਾ।
ਇੱਥੇ ਪੋਸਟ ਸੀ, ਆਪਾਂ ਮੇਰੇ ਖਿਆਲ ਕਿਤੇ ਪਹਿਲਾਂ ਆਏ ਹੋਵਾਂਗੇ।
ਮੈਂ ਆਇਆ ਪੋਸਟ ਤੇ ਆਇਆ।
ਤੇ ਵੇਖ ਲਓ ਇੱਥੇ ਕਿਤੇ ਨਾਮੋ ਨਿਸ਼ਾਨ ਨਹੀਂ ਰਹਿ ਗਿਆ।
ਹੂੰ।
ਇਹਦੇ ਬਰਾਬਰ ਹੀ ਪਾਣੀ ਆ ਉੱਤੇ ਉੱਤੇ ਇੱਧਰ ਹੀ ਨਾਲ ਮਾੜੀ ਮਾੜੀ ਬਸ ਦੇਖਦੀ ਤਾਰ।
ਹੂੰ ਹੂੰ ਹੂੰ।
ਕੰਡਾ ਤਾਰ ਜਿੰਨਾ ਪਾਣੀ।
ਸਾਰੇ ਇੱਥੇ ਮਾਂਹ ਝੋਨਾ ਸੀ ਜੀ ਸਾਹਮਣੇ।
ਇਹ ਹੱਦ ਦੂਰ ਤੱਕ ਇੱਥੋਂ ਕਿਲੋਮੀਟਰ ਅੱਗੇ।
ਆ ਮੈਨੂੰ ਪਤਾ ਹੋ ਗਿਆ ਹੱਦ ਕੋਲ।
ਆ ਨਾ ਥੱਲੇ ਇੱਧਰ ਆਪਣਾ ਝੋਨਾ 40-50 ਕਿੱਲੇ ਆ, ਇੱਕ ਕਿਤੇ ਬੂਟਾ ਆਂਦੀ ਤਾਂ ਉੱਥੋਂ ਦੀ ਰੇਤ ਹੀ ਨੱਪ ਗਈ ਸਾਰੀ।
ਹੂੰ।
ਸਾਰੇ ਬਸ ਕੋਈ ਬੂਟਾ ਨਹੀਂ ਛੱਡਿਆ ਬਸ।
ਹੂੰ।
ਲੰਘ ਗਈ ਰੇਤ।
ਪਿੱਛੇ ਵੀ ਇਹੋ ਹੀ ਹਾਲ ਆ, ਆਹ ਵੇਖੋ ਪਿੱਛੇ ਮਗਰ ਕੀ।
ਨਾ ਨਾ, ਸਭ ਹੀ ਉਧਰ ਵੀ ਇਹੀ ਹਾਲ ਹੋ ਗਿਆ, ਸਭ ਖਤਮ ਹੋ ਗਿਆ, ਬਹੁਤ ਨੁਕਸਾਨ ਹੋਇਆ।
ਰੇਤ ਪਤਾ ਨਹੀਂ ਕਿੱਥੋਂ ਆਈ ਇੰਨੀ ਰੇਤ ਚੜੀ ਆ ਵੀ ਕੋਈ ਫਸਲ ਕੋਈ ਰਹਿ ਹੀ ਨਹੀਂ ਗਈ।
ਕੱਢ ਕੇ ਇਹਨੂੰ ਵੇਚ ਹੀ ਸਕਦੇ ਨਾ ਕਿ ਪਾਸੇ ਕਰ।
ਨਹੀਂ, ਆਹ ਕਿੱਥੇ ਖੜੋਗੇ?
ਨਹੀਂ, ਇੱਧਰ ਤਾਂ ਖਤਮ ਹੈ, ਇੱਧਰ ਤਾਂ ਆਉਣਾ ਹੀ
ਇਹ ਤੇ ਜਾਣੀ ਨਹੀਂ, ਉਹ ਭਾਵੇਂ ਕਦੀ ਕਿਤੇ ਨਿਕਲ ਜਾ, ਆਹ ਕਿੱਥੇ ਚੱਲ ਜੂਗੀ?
ਇਹ ਤਾਂ ਸਰ ਪੈਲੀਆਂ ਲੱਖਾਂ ਰੁਪਏ ਖਰਚਾ।
ਇੱਥੇ ਤੇ ਮਤਲਬ ਬੰਦਾ ਆਉਣਾ ਔਖਾ ਹੋ ਗਿਆ ਤੇ ਰੇਤ ਕਿੱਦਾਂ ਨਿਕਲ ਜੂ?
ਨਹੀਂ ਨਹੀਂ ਨਹੀਂ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪਾਰ ਦਾ ਤੇ ਤਕਰੀਬਨ।
ਜੋਗੇ ਲੋਕਾਂ ਕੋਲ ਪੈਸੇ ਨਹੀਂ ਰਹੇ ਠੀਕ ਕਰਾਉਣ ਨੂੰ, ਜੋ ਹਾਲਾਤ ਬਣੇ ਯਾਰ।
ਬਸ ਬਸ।
ਜੋ ਫਸਲ ਪੱਕਣ ਤੇ ਆਈ ਸੀ, ਸਾਰਾ ਖਰਚਾ ਲਾਇਆ।
ਲਾ ਸਭ ਲਾਇਆ ਜੀ ਝੋਨਾ ਤੇ ਹੁਣ ਆਪਣਾ ਮੰਡੀ ਜਾਣ ਵਾਲਾ।
ਲਾਏ ਤਾਂ ਹੁਣ ਗਾਹਕ ਤੋਂ ਮਿਲਣੇ ਬਸ ਹੁਣ।
ਹੂੰ।
ਹੁਣ ਤੇ ਏਦਾਂ ਭੁੱਖੇ ਨਿਕਲ।
ਦੂਜਾ ਸਰ ਹੁਣ ਅਜੇ ਕਿਤੇ ਗਾਂਹ
ਹਾਂ, ਹੁਣ ਅੱਜ ਤੱਕ ਝੋਨੇ ਵੱਢੇ ਜਾਣੇ ਸੀ ਜਿਹੜੇ ਖਰਾਬ ਹੋਏ ਜੇ।
ਹੂੰ।
ਪੱਕੇ ਸੀ ਝੋਨੇ ਉਦੋਂ, ਮਤਲਬ ਦੋ ਚੌਂ ਦਿਨਾਂ ਦੀ ਖੇਡ।
ਪਿੱਛੋਂ ਆਉਂਦਾ ਨਹੀਂ ਚਾਂਸ ਤੇ।
ਆ ਵੀ ਬੇੜਾ ਕਿਸੇ ਦਾ ਲਿਆਂਦਾ, ਉਹਨੇ ਲੈ ਜਾਣਾ ਕੱਲ ਨੂੰ। ਹੁਣ ਪਾਰ ਵਾਲੇ ਕਿਸਾਨਾਂ ਕੋਲ ਨਾ ਬੇੜੀ ਨਾ ਬੇੜਾ।
ਕਰੋ ਸਾਡਾ ਕੋਈ ਸਾਡਾ ਜਾਨ।
ਨਾ ਨਾ, ਕੋਈ ਆਪਣਾ ਉਹ ਬੇੜਾ ਕਿੱਥੇ ਚਲ ਗਿਆ?
ਇੱਕ ਰੁੜ ਗਿਆ ਸਰ।
ਰੁੜ ਗਿਆ ਜੀ ਉਹ।
ਬੇੜੀ ਵੀ ਰੁੜ ਗਈ ਹੈ, ਰੱਸੇ ਟੁੱਟ ਗਏ ਜਦੋਂ ਪਾਣੀ ਜ਼ਿਆਦਾ ਆਇਆ।
ਬੇੜੀ ਵੀ ਰੁੜ ਗਈ ਛੋਟੀ।
ਬੇੜੀ ਵੀ ਰੁੜ ਗਈ ਤੇ।
ਤੇ ਉਹ ਹੁਣ ਜ਼ਿਆਦਾ ਮੁਸ਼ਕਲ ਆਉਣ ਦੀ ਆ ਤੇ ਠੇਕੇਦਾਰ ਦਾ ਇਹ ਉਹ ਆਂਦੇ ਕੱਲ ਹੀ ਲੈ ਜਾਣਾ।
ਪੱਥਰਾਂ ਵਾਲੇ ਦਾ ਜੀ।
ਆਹ ਟਰੈਕਟਰਾਂ ਕਰਕੇ ਰੱਖਿਆ ਜੇ, ਹੁਣ ਮਤਲਬ ਅੰਦਰ ਆਇਆ ਵੀ ਨਹੀਂ ਜਾਣਾ। ਜਿਹੜਾ ਕੋਈ ਕਿਸੇ ਦਾ ਕੋਈ ਫਸਲ ਮਾੜਾ ਮੋਟਾ ਜਾਂ ਪੈਲੀ ਪੱਧਰੀ ਕਰਨ ਵਾਲੀ, ਜੇ ਕੋਈ ਸਾਧਨ ਨਹੀਂ ਆਪਾਂ ਨੂੰ ਮਿਲਦਾ ਤੇ ਆਇਆ ਹੀ ਨਹੀਂ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਬੇੜਾ ਇੱਕ ਬਣਵਾ ਦਿੰਦੇ ਹਾਂ। ਫਿਰ ਕਰਦੇ ਕੁਛ, ਬੇੜਾ ਮੈਂ ਬਣਵਾ ਦਿੰਦਾ ਤੁਹਾਨੂੰ ਕੋਈ।